ਗੁਰਾਇਆ ਨੇੜਲੇ ਪਿੰਡ ਧੁਲੇਤਾ ਵਿੱਚ ਚੱਲ ਰਿਹਾ ਵਿਵਾਦ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਹੁਣ ਪਿੰਡ ਦੀਆਂ ਮਹਿਲਾਵਾਂ ਅਤੇ ਪਿੰਡ ਵਾਸੀਆਂ ਵੱਲੋਂ ਪਿੰਡ ਦੇ ਸਰਪੰਚ ਤੇ ਧੋਖੇ ਨਾਲ ਉਨ੍ਹਾਂ ਦੇ ਦਸਤਖਤ ਕਰਾਉਣ ਦੇ ਦੋਸ਼ ਲਗਾਏ ਗਏ ਹਨ। ਸਰਪੰਚ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵੰਤ ਧੁਲੇਤਾ ਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਚਾਰ ਦੀਵਾਰੀ ਨੂੰ ਲੈ ਕੇ ਪਿਛਲੇ ਦਿਨੀ ਜੇਸੀਬੀ ਨਾਲ ਜੋ ਗਰੀਬਾਂ ਦੇ ਪਸ਼ੂ ਬੰਨ੍ਹਣ ਲਈ ਜਾਂ ਪਾਥੀਆਂ ਦੇ ਥਾਂ ਸੀ, ਉਸ ਨੂੰ ਢਾਹਿਆ ਗਿਆ ਸੀ, ਜਿਸ ਦੇ ਰੋਸ ਵਜੋਂ ਪਿੰਡ ਵਾਸੀਆਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਸਰਪੰਚ ਵੱਲੋਂ ਕੁਝ ਮਹਿਲਾਵਾਂ ਅਤੇ ਪਿੰਡ ਵਾਸੀਆਂ ਨੂੰ ਗੁੰਮਰਾਹ ਕਰਕੇ ਪੇਪਰ ਤੇ ਸਾਈਨ ਕਰਵਾਏ ਗਏ ਹਨ।
ਮੇਰਾ ਨਾਮ ਚਰਨਜੀਤ ਕੌਰ ਆ। ਮੈਂ ਕੱਲ ਮੇਰੇ ਘਰ ਸੁੱਖੀ ਸਰਪੰਚ ਤੇ ਨਾਲ ਲਾਲਾ ਪੰਚ ਇਹ ਆਏ ਸੀਗੇ। ਇਹਨਾਂ ਨੇ ਮੈਨੂੰ ਮੇਰੇ ਗਾਡਰ ਬਾਲਿਆਂ ਦੇ ਕਾਗਜ਼ ਭਰਨ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਕੋਲੋਂ ਸਾਈਨ ਕਰਾ ਕੇ ਮੈਨੂੰ ਬਾਅਦ ਵਿੱਚੋਂ ਦੱਸਿਆ ਕਿ ਇਹ ਵਾਲਾ ਮਤਾ, ਇਹ ਜਿਹੜਾ ਮਤਾ ਪਾਇਆ ਗਿਆ ਕੰਧ ਦਾ, ਉਹਦਾ ਆ ਇਹ, ਉਹਦੇ ਸਾਈਨ ਆ। ਤੇ ਮੈਨੂੰ ਬਾਅਦ ਵਿੱਚੋਂ ਦੱਸਿਆ, ਜੇ ਮੈਨੂੰ ਪਹਿਲਾਂ ਦੱਸਦੇ ਤਾਂ ਮੈਂ ਕਰਨੇ ਨਹੀਂ ਸੀ ਸਾਈਨ। ਮੇਰੇ ਤੋਂ ਧੋਖੇ ਨਾਲ ਸਾਈਨ ਕਰਾਏ ਉਹਨਾਂ ਨੇ।
ਹਾਂਜੀ, ਉਹਨੇ ਇਹ ਕਿਹਾ ਸੀਗਾ ਵੀ ਪਲਾਟ ਵੀ ਦਊਂਗਾ ਤੁਹਾਨੂੰ, ਵੀ ਤੁਸੀਂ ਅੰਗੂਠਾ ਲਾ ਦਿਓ। ਸਾਨੂੰ ਇੰਨਾ ਨਹੀਂ ਪਤਾ ਭੁਲੇਖੇ ਦੇ ਵਿੱਚ ਵੀ ਸਾਨੂੰ ਕੀ ਕਰਾਉਣਾ ਸੀ, ਸਾਤੋਂ ਨਹੀਂ ਸੀ। ਬਸ ਅਸੀਂ ਹੋਰ ਨਹੀਂ ਕੁਛ ਵੀ ਉਹਨੂੰ ਪੁੱਛਿਆ।
ਇਦਾਂ ਹੀ ਉਹ ਇਕੱਠੇ ਹੋਏ ਸੀ, ਖੜੇ ਸੀ।
ਇਕੱਠੇ ਹੋਏ ਹੋਏ ਸੀ ਤਾਂ ਅਸੀਂ ਵੀ ਚਲੇ ਗਏ ਇੱਥੋਂ ਜਾਂਦੇ ਸੀ। ਮੈਂ ਤਾਂ ਦਵਾਈ ਲੈਣ ਚੱਲੀ ਸੀ। ਹਾਂਜੀ, ਬਸ ਹੋਰ ਨਹੀਂ।
ਮੇਰਾ ਨਾਂ ਸਿਮਰੋ।
ਕੀ ਹੋਇਆ? ਸਾਈਨ ਕਾਹਦੇ ਕਰਾਏ ਤੁਹਾਤੋਂ?
ਸਾਨੂੰ ਕਹਿੰਦਾ ਸੀ ਵੀ ਆਹ ਤੁਹਾਨੂੰ ਮੈਂ, ਉਹਨਾਂ ਨੂੰ ਕਹਿੰਦਾ ਸੀ ਵੀ ਥਾਂ ਦਊਂਗਾ ਮੈਂ, ਵੀ ਤੁਹਾਡੇ ਦੇ ਜੇ ਮੈਂ ਉਧਰੋਂ ਥਾਂ ਦੇ ਦਊਂਗਾ, ਇੱਥੇ ਮੈਂ ਦੂਆ ਬਣਾਉਣਾ ਆ, ਆਹ ਜਿਹੜੇ ਨਿਆਣਿਆਂ ਦੇ ਖੇਲਣ ਨੂੰ ਪਾਰਕ ਬਣਾਉਣੀ।
ਪਾਰਕ ਬਣਾਉਣੇ ਆ।
ਕੌਣ ਕਹਿੰਦਾ ਸੀ ਤੁਹਾਨੂੰ?
ਸਰਪੰਚ ਉਹੀ ਕਰਾ ਕੇ ਲੈ ਕੇ ਗਿਆ।
ਨਾਮ ਕੀ ਆ ਉਹਦਾ?
ਹੈਂ?
ਕੀ ਨਾਮ ਹੈ ਸਰਪੰਚ ਦਾ?
ਸਰਪੰਚ ਦਾ ਨਾਂ ਸੁੱਖੀ।
ਬਲਵਿੰਦਰ ਕੌਰ।
ਕੀ ਮੈਟਰ ਕੀ ਆ? ਸਾਈਨ ਕਾਹਦੇ ਕਰਵਾਏ ਆ ਤੁਹਾਤੋਂ?
ਸਾਨੂੰ ਕਿਹਾ ਸੀ ਬਈ ਨਰੇਗਾ ਦੇ ਬਣਨੇ ਆ, ਨਰੇਗਾ ਲਈ ਬਣੇ।
ਕਿਹਨੇ ਸਾਈਨ ਕਰਾਏ ਆ?
ਹੈਂ?
ਸਾਈਨ ਕਿਹਨੇ ਕਰਾਏ ਆ?
ਸਾਤੋਂ ਸਰਪੰਚ ਸੀਗੇ ਉੱਥੇ, ਪੰਚ ਵੀ ਸੀਗੇ ਦੋ ਤਿੰਨ।
ਨਾਮ ਕੀ ਆ ਉਹਨਾਂ ਦਾ?
ਹੈਂ?
ਨਾਮ ਕੀ ਆ ਉਹਨਾਂ ਦਾ?
ਸਰਪੰਚ ਸੀਗਾ ਤੇ ਪੰਚ ਸੀਗਾ, ਪਾਲੀ ਸੀਗਾ ਇਹਦਾ ਨਾਂ, ਮੈਨੂੰ ਪੱਕਾ ਨਾਂ ਨਹੀਂ ਪਤਾ। ਸੁੱਖੀ ਸੀਗਾ ਸਰਪੰਚ ਇੱਕ ਰਾਣੀ ਪੰਚ ਸੀ। ਇਹ ਤਾਂ ਸੀਗੇ ਤਿੰਨ ਚਾਰ ਕੁ ਜਣੇ, ਸਾਨੂੰ ਹੁਣ ਬਾਕੀ ਪਤਾ ਨਹੀਂ ਵੀ ਸਾਈਨ ਕਰਾ ਲਏ ਆ, ਕਰਾ ਕੇ ਤਾਂ ਸਾਤੋਂ ਦੱਸਿਆ ਇੱਕ ਸਾਡੇ ਤੋਂ ਕਰਾਏ ਆ, ਸਾਨੂੰ ਦਾਣੇ ਨਹੀਂ ਮਿਲਦੇ, 20 ਸਾਲ ਹੋ ਗਏ, ਤੇ ਵੀ ਤੁਹਾਡੇ ਦਾਣੇ ਮਿਲਣੇ ਆ। ਵਹੁਟੀ ਸਾਡੀ ਉਹ ਤੋਂ ਕਰਾ ਲੈ, ਬੂਥ ਨੰਬਰ ਪਵਾ ਲਿਆ ਵੀ ਦਾਣੇ ਲਈ ਅਸੀਂ ਸਾਈਨ ਕਰਾਏ ਆ। ਇਹ ਨਹੀਂ ਪਤਾ ਸਾਤੋਂ 20 ਸਾਲ ਹੋ ਗਏ, ਸਾਨੂੰ ਦਾਣੇ ਹੀ ਨਹੀਂ ਮਿਲੇ। ਹਾਂ, ਤਾਂ ਅਸੀਂ ਸਾਈਨ ਕਰਨ ਚੱਲੀ ਦੇ ਤਾਂ ਸਾਨੂੰ ਪਤਾ ਨਹੀਂ, ਦੱਸਿਆ ਹੀ ਨਹੀਂ ਵੀ ਕਾਹਦੇ ਕਰਾਏ।
ਮੈਂ ਕੁਲਵੰਤ ਧੁਲੇਤਾ ਤੇ ਸਾਡੇ ਪਿੰਡ ਦਾ ਜੋ ਮੈਟਰ ਆ, ਜੋ ਬਾਬਾ ਅਸੀਂ ਆਪਣੇ ਕੰਧ ਕਰ ਰਹੇ ਹਾਂ ਕਮਿਊਨਿਟੀ ਹਾਲ ਲਈ, ਤੇ ਉਹਦੇ ਵਿੱਚ ਜੋ ਸੁੱਖੀ ਸਰਪੰਚ ਆ, ਉਹ ਜ਼ਿਮੀਂਦਾਰ ਤਬਕੇ ਚੋਂ ਆ। ਪਿਛਲੇ 10 ਸਾਲ ਤੋਂ ਵੀ ਇਹੀ ਮੈਟਰ ਚੱਲਦਾ, ਉਹ ਕੰਧ ਹੋਣ ਨਹੀਂ ਦੇ ਰਹੇ। ਸਾਡੇ ਮਹੱਲੇ 'ਚ ਇਹ ਆਉਂਦੀ ਆ ਸ਼ਾਮਲਾਟ ਜੋ ਵੀ ਹੈਗੀ ਆ, ਅਸੀਂ ਸਾਰੇ ਤਰ੍ਹਾਂ ਉਹਦੀਆਂ ਮਿੰਨਤਾਂ ਕਰਕੇ ਵੀ ਹਰ ਤਰ੍ਹਾਂ ਦੇਖ ਲਿਆ, ਨਹੀਂ ਮੰਨਦੇ ਜੀ। ਤੇ ਅਸੀਂ ਕੀਤਾ, ਅਸੀਂ ਕਰਦੇ ਪਏ ਸੀਗੇ ਤਾਂ ਸਾਨੂੰ ਹੁਣ ਰੋਕਦਾ ਪਿਆ। ਉਹਦੇ ਵਿਰੋਧ 'ਚ ਤੁਹਾਡੇ ਸਾਹਮਣੇ ਆਏ ਹੋਣੇ ਆ ਵੀ ਜੇਸੀਬੀਆਂ ਲਿਆ ਕੇ ਪਹਿਲਾਂ ਸਾਡੇ ਜਿਹੜੇ ਜਿਵੇਂ ਮਾਤੜ ਭਾਈ ਆ ਰਹੇ ਆ, ਜਿਹੜੇ ਪਸ਼ੂ ਬੰਨ੍ਹਦੇ ਉੱਥੇ, ਉਹਨਾਂ ਦੇ ਆ ਕੇ ਢਾਹ ਤੇ ਜੇਸੀਬੀ ਚਲਾਤੀ। ਵੀਡੀਓ ਨੂੰ ਪੁੱਛਿਆ, ਵੀਡੀਓ ਕਹਿੰਦੀ ਮੈਨੂੰ ਕੁਛ ਨਹੀਂ ਪਤਾ ਇਹਦੇ ਬਾਰੇ, ਵੀ ਨਾ ਮੈਂ ਉਹਨੂੰ ਆਰਡਰ ਦਿੱਤਾ ਕੋਈ ਵੀ, ਤੇ ਉਹ ਲਿਖਤੀ 'ਚ ਵੀ ਦੇਣ ਨੂੰ ਤਿਆਰ ਆ ਸਾਰਾ ਕੁਛ। ਤੇ ਇਹਨੇ ਫੇਰ ਦੁਬਾਰਾ ਨਾ ਇਹਨੂੰ ਕਿਸੇ ਨੇ ਦੱਸਿਆ ਵੀ ਤੂੰ ਸਾਈਨ ਕਰਾ ਲੋਕਾਂ ਦੇ ਵੱਧ ਤੋਂ ਵੱਧ, ਤੇ ਹੁਣ ਇਹ ਜਿੱਦਾਂ ਚਾਲ ਆਪਣੀ ਚੱਲਦਾ ਪਿਆ, ਲੋਕਾਂ ਨੂੰ ਝੂਠ ਬੋਲ ਕੇ ਕਿਸੇ ਤੋਂ ਬਾਲੇ ਛੱਤ ਦਾ ਕਹੀ ਜਾਂਦਾ ਵੀ ਮੈਂ ਉਹ ਦਵਾਊਂਗਾ, ਕਿਸੇ ਨੂੰ ਕਹੀ ਜਾਂਦਾ ਤੇਰੇ ਪੈੜ ਮੈਂ ਦਊਂਗਾ, ਤੈਨੂੰ ਪਲਾਟ ਦਊਂਗਾ, ਸਭ ਕੁਛ ਇਹ ਝੂਠ ਬੋਲ ਕੇ ਸਾਰਿਆਂ ਤੋਂ ਸਾਡੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਤੇ ਸਾਡੇ ਭਾਈਚਾਰੇ 'ਚ ਬਹੁਤ ਜ਼ਿਆਦਾ ਫਰਕ ਪੈ ਰਿਹਾ ਇਸ ਚੀਜ਼ ਨਾਲ। ਠੀਕ ਹੈ ਜੀ।
ਉਧਰ ਦੂਜੇ ਪਾਸੇ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਸੁੱਖੀ ਨੇ ਕਿਹਾ ਕਿ ਉਹਨਾਂ ਵੱਲੋਂ ਕਿਸੇ ਨੂੰ ਕੋਈ ਗੁੰਮਰਾਹ ਨਹੀਂ ਕੀਤਾ ਗਿਆ ਅਤੇ ਨਾ ਹੀ ਕਿਸੇ ਕੋਲੋਂ ਧੋਖੇ ਨਾਲ ਸਾਈਨ ਕਰਵਾਏ ਗਏ ਹਨ। ਉਹਨਾਂ ਨੂੰ ਸ਼ਰਾਰਤੀ ਅਨਸਰ ਅਤੇ ਬਾਹਰੋਂ ਆਏ ਲੋਕ ਪਰੇਸ਼ਾਨ ਕਰ ਰਹੇ ਹਨ। ਸਰਕਾਰੀ ਅਧਿਕਾਰੀ ਆਪਣੇ ਅਤੇ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਨ।
ਹਾਂਜੀ ਭਾਜੀ, ਆਪਣੇ ਇਦਾਂ ਹੈ ਵੀ ਅੱਜ 12 ਤਰੀਕ ਹੋ ਗਈ ਆ। ਅੱਜ ਇਹ ਜਿਹੜੇ ਸਾਈਨਾਂ ਦੀ ਗੱਲ ਕਰਦੇ ਆ ਜਾਂ ਕੁਛ ਵੀ, ਉਹ ਜਿਨ੍ਹਾਂ ਦੇ ਲਾਗੇ ਘਰ ਆ, ਗਰਾਊਂਡ ਬਣਾਉਣ ਲਈ ਸਹਿਮਤ ਆ ਬੰਦੇ ਸਾਰੇ ਨਗਰ, ਉਹਨਾਂ ਦੇ ਅਸੀਂ ਕਰਾਏ ਸੀਗੇ। ਠੀਕ ਹੈ ਜੀ। ਤਾਂ ਜਿਹੜੇ
ਇਹ ਕਹਿੰਦੇ ਤੁਹਾਨੂੰ ਬਾਲੇ ਛੱਤ ਦੇ ਪੈਸੇ ਦੇਣੇ ਆ ਜਾਂ ਕਿੱਦਾਂ ਆ ਵੀ ਉਹ ਜਗ੍ਹਾ ਲੈ ਕੇ ਦੇਵਾਂਗੇ, ਸਰਪੰਚ ਕਹਿੰਦੇ ਆ।
ਕਾਹਦੀ?
ਇਹ ਤਾਂ ਤੁਸੀਂ ਜਗ੍ਹਾ ਲੈ ਕੇ ਦਓਗੇ ਉਹਨਾਂ ਨੂੰ?
ਅਸੀਂ ਕਿਸੇ ਨੂੰ ਬਾਲੇ ਛੱਤ ਲਈ ਅਸੀਂ ਜਗ੍ਹਾ ਥੋੜ੍ਹਾ ਲੈ ਕੇ ਦੇ ਸਕਦੇ ਹਾਂ। ਉਹ ਤਾਂ ਅਲੱਗ ਸਾਡਾ ਮੈਟਰ ਹੈ, ਉਹ ਤਾਂ ਸਾਡੇ ਐਪ ਚੱਲਦੀ ਪਈ ਆ, 30 ਅਪ੍ਰੈਲ ਤੱਕ ਆ। ਉਹ ਤਾਂ ਆਨਲਾਈਨ ਚੱਲਦਾ ਪਿਆ, ਉਹ 'ਚ ਕੋਈ ਸਾਈਨਾਂ ਵਾਲਾ ਕੁਛ ਨਹੀਂ ਹੈਗਾ।
ਨਰੇਗਾ ਦੇ ਪੈਸੇ ਵਗੈਰਾ ਇੱਦਾਂ ਜਾਂ ਜਗ੍ਹਾ ਲੈ ਕੇ ਦਵਾਂ।
ਨਹੀਂ ਜੀ, ਨਰੇਗਾ ਦੀ ਅਸੀਂ ਨਰੇਗਾ ਦੇ ਪੈਸੇ ਦਿੰਦੇ ਨਹੀਂ ਹੈਗੇ, ਅਸੀਂ ਕਿੱਥੋਂ ਦੂਆ ਕਰ ਦੇਣਾ। ਇਹ ਝੂਠੀਆਂ ਗੱਲਾਂ ਬਣਾ ਰਹੇ ਆ। ਔਰ ਇਹ ਕਹਿੰਦੇ ਗੂਠੇ ਲਵਾਏ ਆ, ਦੂਜਾ ਕੀਤਾ। ਆਹ ਦੇਖੋ ਸਾਡੇ ਕੋਲ ਸਾਈਨ ਤੁਹਾਨੂੰ ਦੂਆ ਵਿੱਚ ਤੁਸੀਂ ਦੇਖ ਸਕਦੇ ਆ ਫਾਈਲ ਦੇ। ਤੇ ਬਾਕੀ ਗੱਲ ਇਦਾਂ ਵੀ ਅੱਜ 12 ਤਰੀਕ ਇਹਨਾਂ ਨੇ ਦੁਬਾਰਾ ਫੇਰ ਕਬਜ਼ੇ ਦੀ ਉਸਾਰੀ ਕੀਤੀ ਆ। ਦਰਵਾਜ਼ਾ ਲਗਾ ਰਹੇ, ਉੱਥੇ ਮਿੱਟੀ ਪਾ ਰਹੇ, ਜੇਸੀਬੀਆਂ ਲਿਆ ਕੇ ਉੱਥੇ ਦੁਬਾਰਾ ਮਿੱਟੀ ਪਾ ਰਹੇ ਆ। ਔਰ ਗੁਰਦੁਆਰੇ ਦੇ ਸਪੀਕਰ ਵਿੱਚ ਲੌਂਚ ਕਰਦੇ ਆ ਇਹ ਵੀ ਉੱਚੀ ਉੱਚੀ ਲੌਂਚ ਕਰਦੇ, ਬੰਦਿਆਂ ਨੂੰ ਸੱਦਦੇ ਆ, ਤੁਸੀਂ ਆਓ ਇੱਥੇ ਇੱਦਾਂ ਉੱਦਾਂ ਆ, ਬੰਦਿਆਂ ਨੂੰ ਆਰਕਸ਼ ਕਰ ਕਰਕੇ ਉੱਥੇ ਕਬਜ਼ੇ ਲਈ ਸੱਦਦੇ ਪਏ ਆ। ਭਲਕੇ ਕੋਈ ਵੀ ਸਾਡੇ ਪਿੰਡ ਕੋਈ ਹਵੀ ਨਵੀ ਹੁੰਦੀ ਆ ਜਾਂ ਕੁਛ ਵੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਇਹ ਜਿਹੜੇ ਬੰਦੇ ਮੂਹਰੇ ਲੱਗੇ ਹੋ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਉਹਨਾਂ ਬੰਦਿਆਂ ਦੇ ਨਾਂ ਵੀ ਲਊਂਗਾ ਜਿਹੜੇ ਇਹ ਕੰਮ ਕਰਦੇ ਪਏ। ਸਾਡੇ ਪਿੰਡ ਦੋ ਫਾੜ ਦਾ ਕੰਮ ਕਰ ਰਹੇ ਆ, ਧਾਰਮਿਕ ਮੁੱਦਾ ਬਣਾ ਕੇ ਇਸ ਚੀਜ਼ ਨੂੰ ਦੂਆ ਕਰਦੇ ਪਏ ਆ, ਆਪਸ ਵਿੱਚ ਖੈਬਟ ਦਾ ਮਾਹੌਲ ਬਣਾਉਣਾ ਚਾਹੁੰਦੇ ਆ ਇਹ।
ਇਹਨਾਂ ਨੇ ਪਹਿਲਾਂ ਵੀ ਸ਼ਰਾਰਤ ਕੀਤੀ ਤੇ ਹੁਣ ਦੁਬਾਰਾ ਫੇਰ ਇਹ ਸ਼ਰਾਰਤ ਕਰਦੇ ਪਏ ਆ। ਕਦੇ ਕਮਿਊਨਿਟੀ ਹਾਲ ਨੂੰ ਕਹਿ ਦਿੰਦੇ ਆ, ਕਦੇ ਕਿਸੇ ਚੀਜ਼ ਨੂੰ ਕਹਿ ਦਿੰਦੇ ਆ। ਸਾਡੀ ਜਿਹੜੀ ਉਹ ਜ਼ਮੀਨ ਆ, ਉੱਥੇ ਸਾਡੀ ਗਰਾਊਂਡ ਬਣੀ ਹੋ ਸੀ ਪਹਿਲਾਂ, ਜਿੱਦਾਂ ਗਰਾਊਂਡ ਬਣੀ ਹੋ ਸਾਡੀ ਉੱਦਾਂ ਹੀ ਗਰਾਊਂਡ ਬਣਾ ਕੇ ਦਿੱਤੀ ਜਾਵੇ। ਪਲੇ ਗਰਾਊਂਡ ਦਾ ਜ਼ਮੀਨ ਆ ਉਹ। ਅਸੀਂ BDO madam ਨੂੰ ਇਹੀ ਵਾਰ-ਵਾਰ ਅਸੀਂ ਰਿਕੁਐਸਟ ਕਰ ਰਹੇ ਹਾਂ। ਅੱਜ ਵੀ BDO madam ਦੇ ਧਿਆਨ 'ਚ ਮੁੱਦਾ ਲਿਆ ਕੇ, ਅੱਜ ਵੀ ਛੁੱਟੀ ਸੀਗੀ, ਉਦਣ ਵੀ ਐਤਵਾਰ ਦਾ ਦਿਨ ਇਹਨਾਂ ਨੇ ਚੁਣਿਆ, ਅੱਜ ਵੀ ਛੁੱਟੀ ਵਾਲਾ ਦਿਨ ਚੁਣ ਕੇ ਇਹ ਚੀਜ਼ਾਂ ਕਰਦੇ ਪਏ ਆ। ਅਸੀਂ ਦੇਖੋ ਅੱਜ ਵੀ ਮੈਡਮ ਨੂੰ ਦੁਆ ਦਿੱਤਾ ਨੋਟ ਕਰਕੇ ਐਪਲੀਕੇਸ਼ਨ, ਮੈਡਮ ਨੇ ਕਾਰਵਾਈ ਕਰਾਈ, ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਆ ਕੇ ਰੋਕਿਆ। ਔਰ ਜਦੋਂ ਪੁਲਿਸ ਪ੍ਰਸ਼ਾਸਨ ਰੋਕਣ ਆਇਆ, ਉਹਨਾਂ ਨੂੰ ਕਹਿੰਦੇ ਅਸੀਂ ਤਾਂ ਸਰਪੰਚ ਨੂੰ ਨਹੀਂ ਕੁਛ ਜਾਣਿਆ, ਤੁਸੀਂ ਇੱਥੇ ਕਿੱਦਾਂ ਆ ਗਏ? ਇਦਾਂ ਦੇ ਵਰਡਿੰਗ ਯੂਜ਼ ਕਰਦੇ ਪਏ ਆ ਔਰ ਬਾਰ-ਬਾਰ ਨਾਅਰੇਬਾਜ਼ੀ ਕਰਦੇ ਆ, ਸਰਪੰਚ ਨੂੰ ਕਹੋ ਇੱਥੇ ਆ ਕੇ ਗੱਲ ਸਾਡੇ ਨਾਲ ਕਰੇ, ਜੇ ਉਹ, ਯਾਨੀ ਕਿ ਬੜਾ ਇਹਨਾਂ ਨੇ ਦੂਜਾ ਕੀਤਾ ਪਿਆ। ਗਰੁੱਪਾਂ ਦੇ ਵਿੱਚ ਰਿਕਾਰਡਿੰਗਾਂ ਪਾਉਂਦੇ ਆ ਇਹਨਾਂ ਦੇ ਬੰਦੇ, ਗਾਲੀ ਗਲੋਚ ਕਰ ਕਰਕੇ ਮੈਨੂੰ, ਤੁਸੀਂ ਰਿਕਾਰਡਿੰਗਾਂ ਲੈ ਕੇ ਚਲਾ ਸਕਦੇ ਆ। ਗਰੁੱਪਾਂ ਦੇ ਵਿੱਚ ਗਾਲੀ ਇਦਾਂ ਕੱਢਦੇ ਆ ਬਹੁਤ ਜ਼ਿਆਦਾ। ਮੈਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ। ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। 11,000 ਏਕੜ ਜ਼ਮੀਨ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਛਡਾ ਕੇ ਦਿੱਤੀ ਆ। ਨਸ਼ਿਆਂ ਦੇ ਖਿਲਾਫ ਆ ਸਰਕਾਰ। ਇਹਨਾਂ ਦੇ ਵਿੱਚ ਕਈ ਬੰਦੇ ਇਦਾਂ ਦੇ ਆ ਵੀ ਜਿਹੜੇ ਸਾਡੇ ਨਾਲ ਖੈਬਟ ਦਿਲੋਂ ਰੱਖਦੇ ਆ, ਵੀ ਸਰਪੰਚੀ ਦੀ ਇਲੈਕਸ਼ਨ ਹਾਰ ਚੁੱਕੇ ਆ, ਉਹ ਵੀ ਬੰਦੇ ਇਹਨਾਂ ਦੀ ਆ ਕੇ ਯਾਨੀ ਢਾਹ ਬਣ ਕੇ ਸਾਨੂੰ ਪਰੇਸ਼ਾਨ ਕੀਤਾ ਪਿਆ। ਮੈਂ ਮੈਂਟਲੀ ਤੌਰ ਤੇ ਮੈਨੂੰ ਇਹਨਾਂ ਨੇ ਬਹੁਤ ਅਪਸੈਟ ਕੀਤਾ ਪਿਆ ਆ।